ਦਸਨਾ ਚੌਂਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ 5 ਕਰੋੜ ਰੁਪਏ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਦੇ ਚੁੱਕੇ ਆਂ ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੁਚੱਲ ਜਾਰੀ ਹੈ ਕਿਉਂਕਿ ਸਾਡਾ ਫੋਕਸ ਮੇਨ ਇਹ ਹੋਆ ਵੀ ਪੰਜਾਬ ਦਾ ਪੰਜਾਬ ਦੀਆਂ ਜੜਾਂ ਸਾਡੇ ਬੱਚੇ ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰਨਾ ਪੰਜਾਬ ਦਾ ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਦਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਹਿਬਾਨ ਜਿਹੜੇ ਮੋਢ ਨਾ ਮੋਢਾ ਲਾ ਕੇ ਸਾਥ ਦੇ ਰਹੇ ਨੇ ਸੋ ਮੈਂ ਰਣੀ ਆ ਸਮੂਹ ਪਿੰਡ ਵਾਸੀਆਂ ਦਾ ਵੀ ਜਿੱਥੇ ਵੀ ਜਾਂਦੇ ਆ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ ਐ એનર્ਜੀ ਜਿਹੜੀ ਵੱਖਰੀ ਜਿਹੜੀ ਐ ਮਹਿਸੂਸ ਹੋ ਰਹੀ ਹੈ ਮਾਪਿਆਂ ਨੂੰ ਕਹਿਣਾ ਚਾਹੁੰਦਾ ਕਿ ਕਿ ਅੱਨੇ ਵੀ ਕੀ ਮਾਪੇ ਰਹਿਣ ਦਾ ਸੰਭਾਈ ਚੁਣਾਈ ਬਣ ਕੇ ਨਾ ਦੇਖੋ ਇਹ ਇਹ ਇੱਕ ਜਿਹਦਾ ਕਿਥੇ ਜਿੱਥੇ ਮਾਈਂਡ ਸੈਟ ਹੋ ਜਾਵੇ ਉਨੇ ਉਹ ਕੰਮ ਕਰਦਾ ਬਸ ਕਹਿਣ ਦਾ ਭਾਵੇਂ ਆ ਹੁਣ ਅੱਜ ਮੈਂ ਆਇਆ ਕਿੱਥੇ ਆਇਆ ਇਸ਼ਾਰਾ ਮੱਝਾ ਸਿੰਘ ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦੇ ਅੱਜ ਲੱਗੇ ਚੱਕੇ ਪਿੰਡਾਂ ਦੇ ਵਿੱਚ ਪਤਾ ਵੀ ਸ਼ੈਦੀ ਸਰਕਾਰੀ ਸਕੂਲ ਚ ਹੈ ਕੀ ਕਰਨਾ ਇੱਕੋ ਦੇਖ ਰਿਖ ਚੈੱਕ ਕਰਨਾ ਹੈ ਔਰ ਲੋਕਾਂ ਨੂੰ ਸਮਰਪਿਤ ਕਰਨਾ ਹੈ ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ ਹੁਣ ਐਮਐਲਏ ਵੀ ਆਪ ਸਰਕਾਰੀ ਸਕੂਲਾਂ ਤੇ ਜਾ ਰਹੇ ਨੇ ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਆ ਰਹੇ ਨੇ ਔਰ ਦੇਖੋ ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ ਆ ਕੇ ਵੇਖਦਾ ਨੇ ਤੇ ਉਤਰਾਂ ਜੇ ਇਕੱਲੇ ਇਕੱਲੇ ਨੂੰ ਵੀ ਬਲੌਗ ਪਿੰਡ ਜਦੋਂ ਆਉਂਦਾ ਨਹੀਂ ਜਿੱਦਾਂ ਹੁਣ ਸਾਨੂੰ ਕੋਈ ਸੁਣ ਆ ਗਿਆ ਕੋਈ ਵੇਖਣ ਆ ਗਿਆ ਕੋਈ ਸਾਡਾ ਵਰਕਰ ਸਹਿਬਾਨ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੋਲਜਾ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਦੱਸੋ ਮੈਨਾਂ ਕਾਂਗਰਸ ਦੀ ਗੱਲ ਕਰੀ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਾ ਇਹ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕੀ ਕੀਤਾ ਇਹਨਾਂ ਨੇ ਇੱਕੋ ਗੱਲ ਹੀ ਕਹਿਣੀ ਨਾ ਜੀ ਸਕੂਲਾਂ ਦਾ ਐਵੇਂ ਇੱਕ ਪ੍ਰਪੋਗੰਡਾ ਬਣਾਇਆ ਜੀ ਇਹਨਾਂ ਨੇ ਇਹਨਾਂ ਦੇ 32 ਐਮਐਲਏ ਸਾਡੇ ਸਾਹਮਣੇ ਜੀ ਇਹ ਕਿਹਦਾ ਮਟੀਰੀਅਲ ਆ ਗਿਆ ਜੀ ਇਹ ਪੁੱਛੋ ਤੁਸੀਂ 스마트 ਫੋਨ ਦੀ ਗੱਲ ਕੀਤੀ ਸੀ ਲੋਕਾਂ ਨੂੰ ਦੇ ਦਿੱਤੇ ਪਰ ਫਿਰ ਇਹੋ ਕਹਿੰਦੇ ਆਂ ਨਾ ਭਗਵੰਤ ਮਾਤਾ ਦੀ ਸਰਕਾਰ ਨਹੀਂ ਚੱਲਦੀ ਜੀ ਇਹ ਜੋ ਕਰਦੇ ਰਹੇ ਇਹਨਾਂ ਕੋ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ ਇਹਨਾਂ ਕੋ 6 ਮਹੀਨੇ ਨਹੀਂ ਨਿਕਲਣਗੇ ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ ਚਾਹੇ ਇਹਨਾਂ ਨੂੰ ਕਰ ਕਰ ਨੌਕਰੀ ਦੀ ਗੱਲ ਕਰੋਗੇ ਚਾਹੇ ਗੁਟਕਾ ਸਾਫ ਫੜ ਕੇ ਸੋਵਾ ਜੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ ਇੰਨ ਨੂੰ ਪੁੱਛੋਗੇ ਤੁਸੀਂ ਸੱਜੇ ਪਾਸੇ ਜਵਾਬ ਤੁਹਾਨੂੰ ਖੱਬੇ ਪਾਸੇ। ਇਤਰਾ ਹੀ ਭਾਜੀ ਪੀ ਦਾ ਲੋ ਇਤਰਾ ਹੀ ਅਕਾਲੀ ਦਾ ਲੋ ਸੋ ਕਹਿਣ ਦਾ ਭਾਵ ਅਸੀਂ ਉਹ ਲੋਕ ਆ ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ ਦੇ। ਅੱਜ ਕੋਈ ਵੋਟਾਂ ਦੇ ਨਹੀਂ ਨਾ ਵੋਟਾਂ ਲੈਣਾ ਹੈ। ਕਾਦੇ ਕਰਕੇ ਆਏ ਲੋਕਾਂ ਨੂੰ ਦੱਸ ਰਹੇ ਆ ਵੀ ਜੇ ਤੁਸੀਂ ਸਾਨੂੰ ਚੁਣਿਆ ਸੀ ਆਪਾਂ ਤੁਹਾਡੇ ਬੱਚਿਆਂ ਦੀ ਹਿਫਾਜ਼ਤ ਕਰ ਰਹੇ ਆ। ਤੁਹਾਡੇ ਬੱਚਿਆਂ ਨੂੰ ਵਧੀਆ ਦੇਖ ਦੇਣਾ ਚਾਹੁੰਦੇ ਆ। ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਆ। ਸਟੈਪ ਬਾਈ ਸਟੈਪ ਲੱਗੇ ਆ। ਹੁਣ ਨਸ਼ੇ ਦਾ ਜੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਜੰਗੀ ਪੱਧਰ ਤੇ ਚੱਲ ਰਿਹਾ ਸਾਡਾ। ਔਰ ਮੈਂ ਅਜੇ ਤੱਕ ਦੇਤੀ ਨਹੀਂ ਬਿਲਕੁਲ ਜੀ ਮੈਂ ਪਿੰਡ ਵਾਸੀਆਂ ਨੂੰ ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਨੂੰ ਤਗੜੇ ਹੋ ਕੇ ਆਪਾਂ ਇਹਦਾ ਸਾਥ ਦਿਓ ਜਿਹਦਾ ਨਸ਼ਾ ਹੋਦਾ ਕਾਰਨ ਕੀ ਹੈ ਕਿਉਂਕਿ ਇਹ ਨਾ ਸੋਚੀਏ ਵੀ ਇਹ ਗਵੰਧੀਆਂ ਦੇ ਘਰਾਂ ਅੱਗੇ ਲੱਗੀ ਹੈ ਪਤਾ ਕੋਈ ਨਹੀਂ ਉਹਦਾ ਸੇਕ ਜੇ ਜ਼ਿਆਦਾ ਵੱਧ ਜੇ ਤੇ ਕਦੋਂ ਆਪਣੇ ਕਰਨ ਵਾਂਗ ਇਹਦੇ ਨਾਲ ਜੇ ਜਦੋਂ ਆਪਣੇ ਤੁਹਾਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਹੈ ਜੇ ਸਰਕਾਰ ਦੱਤ ਕੇ ਚਟਾਨ ਬਣ ਕੇ ਖੜੇ। ਕੋਸ਼ ਸਾਥ ਦੇ ਲਈ ਆ। ਨਸ਼ੇ ਦੀ ਜੇ ਗੱਲ ਕਰਦੇ ਆ ਤੇ ਕੋਈ ਅਕਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵਈਆ ਵਰਤ ਰੇ। ਦੱਸੋ ਕਹਿਣ ਦਾ ਪਾਬ ਹੁਣ ਕਮੀ ਜੇ ਪੂਰੀ ਹੋਰ ਕਰਨੀ ਆ ਤੇ ਸਾਡੇ ਪੰਜਾਬ ਦੀ ਆਬਾਦ ਨੂੰ ਜਨਤਾ ਨੂੰ ਸਾਧਣਾ ਚਾਹੀਦਾ। ਮੈਂ ਕਈ ਮਾਮਾ ਕੋ ਜਾਨਣਾ, ਬਜ਼ੁਰਗਾਂ ਕੋ ਜਾਨਣਾ। ਮਨਨੋਂ ਬੇਨਤੀ ਕਰਦਾ ਮੈਂ ਕਹਿੰਦਾ ਯਾਰ ਸਾਥ ਦਿਓ। ਹੁਣ ਕਈਆਂ ਕੋ ਮੈਂ ਜਾਨਣਾ ਜਿਤਨਾ ਮੈਂ ਪੁੱਛਿਆ ਕਿਸੇ ਨੂੰ। ਮੱਗੇ ਜੀ ਨਸ਼ੇ ਦੀ ਕੀ ਪੋਜੀਸ਼ਨ ਆ? ਕਹਿੰਦਾ ਜੀ ਅੱਗੇ ਨਾਲੋਂ ਕਾਫੀ ਫਰਕ ਆ। ਪਰ ਥੋੜਾ ਥੋੜਾ ਹੈਗਾ ਜਦੋਂ ਪੁੱਛੀਏ ਨਾ ਵੀ ਨਾ ਦੱਸੋ ਵੀ ਸਾਨੂੰ ਨੇ ਕੀ ਲੋੜ ਆਦੀ ਬੁਰੇ ਬਣਦੀ ਤੇ ਉਹ ਕੱਲ ਉਹ ਹੀ ਆ ਵੀ ਭਗਤ ਸਿੰਘ ਜਮੇ ਪਰ ਜਮੇ ਗਵਾਂਡੀਆਂ ਦੇ ਘਰ ਸਾਡੇ ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇੱਕ ਕੋੜ ਖਤਮ ਕਰਨਾ ਇਸ ਕੋੜ ਨੂੰ ਪੰਜਾਬ ਚੋਂ ਮੁੱਟ ਸੁਟਣਾ ਉਹ ਦਿਨ ਦੂਰ ਨਹੀਂ ਇਹ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੀ ਸਾਥ ਦੀ ਲੋੜ ਹੈ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਸਾਨੂੰ ਲੋਕ ਡਿਮਾਂਡ ਕਰਦੇ ਸੀ ਆਪਾਂ ਤੇ ਖੜ ਗਏ ਸਾਨੂੰ ਲੋਕ ਕਹਿੰਦੇ ਸੀ ਨਿਪੁਕਸ ਵਿੱਚ ਨਸ਼ਾਜੀ ਪੁਕਸ ਵਾਲੇ ਫੜਦੇ ਨੇ ਸ਼ਰਧਤ ਆਪਾਂ ਪੁਕਸ ਦੇ ਨਾਲ ਆਪ ਬਾਚ ਕਰ ਰਹੇ ਕਿ ਕਿੱਥੇ ਕਮੀਯਾਰੀ ਕਿਹੜੀ ਚੀਜ਼ ਦੀ ਕਮੀਯਾਰੀ ਉਹਨੂੰ ਕਮੀ ਨੂੰ ਦੂਰ ਕਰ ਰਹੇ ਜੇ ਕੋਈ ਕੋਈ ਗੜਬੜੀ ਵੀ ਕਰਦਾ ਉਸ ਅਫਸਰ ਦੇ ਉੱਤੇ ਵੀ ਜਾਂਚ ਲੱਗ ਰਹੀ ਹੈ ਸੋ ਕਹਿਣ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋਗੇ ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਸਾਥ ਮਿਲ ਰਿਹਾ ਔਰ ਮੈਨੂੰ ਆਸ ਹੈ ਵੀ ਜਿਉਂ ਪੰਜਾਬ ਦਾ ਮਾਹੌਲ ਪੰਜਾਬ ਦੇ ਲੋਕ ਜੱਤ ਕੇ ਇਸ ਨਸ਼ੇ ਦੇ ਵਿਰੁੱਧ ਹੋਗੇ ਤੇ ਜੜੋਂ ਖੇੜ ਦਿੰਦੇ ਸਰ ਸਰ ਬਹੁਤ ਬੈਨੀਫਿਟ ਮਿਲੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸਰੂਮ ਬਣ ਰਹੇ ਨੇ ਇਹ ਸਾਰੇ ਕਲਾਸ ਨੂੰ ਬੜੇ ਹਾਈ ਟੈਕਨੋਲੋਜੀ ਦੇ ਬਣ ਰਹੇ ਨੇ ਇੰਨਾਂ ਚ ਸਾਰਿਆਂ ਚ ਪ੍ਰੋਜੈਕਟਰ ਲੱਗਦਾ ਕਰੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ ਸੇ ਬੱਚਿਆਂ ਨੂੰ ਮਿਲਣ ਵਾਲਾ ਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿ ਇਹ ਸਕੂਲ ਦੀ ਗੱਲ ਪਕੜੀਏ ਇਹ ਸਕੂਲ ਅੱਜ ਤੋਂ ਮੇਰਾ خیال 5-7 ਸਾਲ ਪਹਿਲਾਂ ਮਖਾਇਆ ਸੀਗਾ ਲੇਕਿਨ ਬਹੁਤ ਬੁਰਾ ਹਾਲ ਸੀਗਾ ਲੇਕਿਨ ਅੱਜ ਜਦ ਜਮ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ ਇਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਸ ਸਕੂਲ ਦੀ ਬਿਲਕੁਲ ਨੁਹਾਰ ਚੇਂਜ ਹੋਈ ਹੈ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਚ ਬੱਚਿਆਂ ਦੀ ਗਰੋਥ ਹੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਚ ਸਰ ਪੇਰੈਂਟਸ ਨੂੰ ਮੈਂ ਖੋ ਕਹਿਣੀ ਚਾਹਾਂਗਾ ਕਿ ਇੱਕ ਵਾਰੀ ਸਕੂਲ ਆਣ ਕੇ ਜਰੂਰ ਵਿਜ਼ਿਟ ਕਰ ਕਿਉਂਕਿ ਜੋ ਤੱਕ ਸਕੂਲ ਵਿਜ਼ਿਟ ਨਹੀਂ ਕਰਨਗੇ ਉਹ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਦੇ ਕੀ ਬਣ ਚੁੱਕਾ ਹੈ ਸਕੂਲ 'ਚ ਹੈ ਕੀ ਕੀ ਹੈ ਕੋਈ ਵਿజిਟ ਕਰਨ ਜੋ ਵਿజిਟ ਕਰਨਗੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਅਗਰ ਬਦਲੇਗਾ